ਸਾਲ ਆ ਉੱਨੀ ਸੌ ਸਤਾਹਠ ਦਾ ਤੇ ਜਗ੍ਹਾ ਹੈ ਚੇਨਈ, ਜਿਹਦਾ ਕਿ ਪੁਰਾਣਾ ਨਾਮ ਹੈਗਾ ਮਦਰਾਸ। ਰਾਜਗੋਪਾਲ ਕੁਲਸ਼ੇਖਰਨ ਨਾਮ ਦੇ ਇੱਕ ਇਨਸਾਨ ਨੇ, ਫਿਲਮਾਂ ਦੇ ਵਿੱਚ ਉਹ ਕੰਮ ਕਰਦੇ ਆ। ਅਸਲ ਦੇ ਵਿੱਚ ਕੋਈ ਕੰਮ ਬਹੁਤ ਜ਼ਿਆਦਾ ਵੱਡਾ ਨਹੀਂ ਹੈਗਾ, ਸਪੋਟ ਬॉय ਦਾ ਕੰਮ ਆ। ਜਿੰਨੇ ਵੀ ਮਿਊਜ਼ਿਕ ਦੇ ਨਾਲ ਇੰਸਟਰੂਮੈਂਟ ਰਿਲੇਟਡ ਹੁੰਦੇ ਆ, ਉਹਨਾਂ ਸਾਰਿਆਂ ਦੀ ਦੇਖ ਰੇਖ ਕਰਨੀ ਰਾਜਗੋਪਾਲ ਹੋਣਾਂ ਦਾ ਕੰਮ ਹੁੰਦਾ। ਤੇ ਜੋ ਬੱਚਾ ਉਹਨਾਂ ਦੇ ਘਰੇ ਜਨਮ ਲੈਂਦਾ, ਇੱਕ ਲੜਕਾ, ਉਹਦਾ ਨਾਮ ਰੱਖਿਆ ਜਾਂਦਾ ਦਲੀਪ ਕੁਮਾਰ। ਪਰਿਵਾਰ ਦੀ ਆਮਦਨੀ ਕੋਈ ਬਹੁਤ ਜ਼ਿਆਦਾ ਚੰਗੀ ਨਹੀਂ ਹੁੰਦੀ, ਬਸ ਠੀਕ ਠਾਕ ਜਿਹੀ ਜ਼ਿੰਦਗੀ ਉਹਨਾਂ ਦੀ ਗਰੀਬੀ ਦੇ ਵਿੱਚ ਕਹਿ ਲਓ ਚੱਲ ਰਹੀ ਆ। ਜਦੋਂ ਤੱਕ ਦਲੀਪ ਕੁਮਾਰ ਨੌਂ ਸਾਲ ਦਾ ਹੁੰਦਾ, ਉਦੋਂ ਤੱਕ ਉਹਦੇ ਪਿਤਾ ਰਾਜਗੋਪਾਲ ਹੋਣਾਂ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਹੋ ਜਾਂਦੀ ਆ ਤੇ ਅਗਲੇ ਕੁਝ ਮਹੀਨਿਆਂ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਜਾਂਦੀ ਆ। ਪਰਿਵਾਰ ਗਰੀਬ ਆ, ਘਰ ਦਾ ਇੱਕੋ ਇੱਕ ਕਮਾਈ ਕਰਨ ਵਾਲਾ ਇਨਸਾਨ ਦੁਨੀਆ ਤੋਂ ਜਾ ਚੁੱਕਿਆ ਤੇ ਨੌਂ ਸਾਲ ਦੇ ਦਲੀਪ ਕੁਮਾਰ ਨੂੰ ਆਪਣੀ ਪੜ੍ਹਾਈ ਵਿਚਕਾਰ ਹੀ ਛੱਡਣੀ ਪੈਂਦੀ ਆ। ਦਲੀਪ ਕੁਮਾਰ ਨੂੰ ਬਹੁਤ ਹੀ ਜ਼ਿਆਦਾ ਇੰਟਰਸਟ ਹੁੰਦਾ ਮਿਊਜ਼ਿਕ ਦੇ ਵਿੱਚ। ਦਲੀਪ ਕੁਮਾਰ ਦੇ ਜਿਹੜੇ ਮਦਰ ਨੇ, ਇੰਨੀ ਜ਼ਿਆਦਾ ਗਰੀਬੀ ਦੀ ਹਾਲਤ ਹੋਣ ਦੇ ਬਾਵਜੂਦ ਉਹ ਦੇਖਦੇ ਆ ਕਿ ਉਹਨਾਂ ਦੇ ਬੱਚੇ ਨੂੰ ਮਿਊਜ਼ਿਕ 'ਚ ਬਹੁਤ ਇੰਟਰਸਟ ਆ, ਤਾਂ ਇਸੇ ਕਰਕੇ ਉਹ ਦਲੀਪ ਕੁਮਾਰ ਨੂੰ ਕਹਿੰਦੇ ਆ ਕਿ ਤੂੰ ਮਿਊਜ਼ਿਕ ਦੇ ਵਿੱਚ ਹੀ ਲੱਗਿਆ ਰਹਿ ਤੇ ਇਹਦੀ ਟ੍ਰੇਨਿੰਗ ਆਪਣੀ ਜਾਰੀ ਰੱਖ। ਪਰ ਦਲੀਪ ਕੁਮਾਰ ਇਕੱਲੀ ਮਿਊਜ਼ਿਕ ਦੀ ਟ੍ਰੇਨਿੰਗ ਹੀ ਜਾਰੀ ਨਹੀਂ ਰੱਖਦਾ, ਗਿਆਰ੍ਹਵੀਂ ਕਲਾਸ ਤੱਕ ਦੀ ਪੜ੍ਹਾਈ ਨੂੰ ਵੀ ਜਾਰੀ ਰੱਖਦਾ। ਪਰ ਉਸ ਤੋਂ ਬਾਅਦ ਆ ਕੇ ਉਹ ਪੜ੍ਹਾਈ ਤੋਂ ਤਾਂ ਮੂੰਹ ਮੋੜ ਲੈਂਦਾ, ਪਰ ਮਿਊਜ਼ਿਕ ਤੋਂ ਨਹੀਂ। ਤੇ ਹੁਣ ਸਾਲ ਆਉਂਦਾ ਉੱਨੀ ਸੌ ਉਣਾਨਵੇਂ ਦਾ, ਦਲੀਪ ਕੁਮਾਰ ਦੀ ਉਮਰ ਹੁਣ ਤੇਈ ਸਾਲ ਹੋ ਚੁੱਕੀ ਆ ਤੇ ਇਸ ਵਾਰ ਬਿਮਾਰ ਹੋਣ ਦਾ ਟਾਈਮ ਸੀ ਉਹਦੀ ਆਪਣੀ ਭੈਣ ਦਾ। ਉਹਦੀ ਸਿਸਟਰ ਦੀ ਹਾਲਤ ਇੰਨੀ ਕੁ ਜ਼ਿਆਦਾ ਬੁਰੀ ਹੁੰਦੀ ਆ, ਅਲੱਗ-ਅਲੱਗ ਡਾਕਟਰਸ ਤੋਂ ਦਿਖਾਉਣ ਤੋਂ ਬਾਵਜੂਦ ਨਾ ਕੋਈ ਫਰਕ ਪੈਂਦਾ ਤੇ ਨਾ ਹੀ ਕਿਸੇ ਵੀ ਤਰ੍ਹਾਂ ਦੀ ਪ੍ਰਾਰਥਨਾ ਦਾ ਕੋਈ ਵੀ ਫਰਕ। ਦਲੀਪ ਕੁਮਾਰ ਦੀਆਂ ਅੱਖਾਂ ਦੇ ਸਾਹਮਣੇ ਉਹਦੀ ਭੈਣ ਹਰ ਰੋਜ਼ ਨਵੇਂ ਚੜ੍ਹਦੇ ਦਿਨ ਮੌਤ ਦੇ ਵੱਲ ਨੂੰ ਵੱਧਦੀ ਜਾ ਰਹੀ ਆ। ਤਾਂ ਇਸੇ ਟਾਈਮ ਦੇ ਉੱਪਰ ਦਲੀਪ ਕੁਮਾਰ ਦੇ ਮਦਰ ਕਿਸੇ ਇੱਕ ਸੂਫੀ ਸੰਤ ਨੂੰ ਮਿਲਦੇ ਆ ਤੇ ਉਸ ਸੂਫੀ ਸੰਤ ਨੂੰ ਮਿਲਣ ਤੋਂ ਕੁਝ ਟਾਈਮ ਤੋਂ ਬਾਅਦ ਹੀ ਦਲੀਪ ਕੁਮਾਰ ਹੋਣਾਂ ਦੀ ਜਿਹੜੀ ਭੈਣ ਆ, ਉਹਦੀ ਹਾਲਤ ਦੇ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਜਾਂਦਾ। ਹੁਣ ਇਸ ਸੂਫੀ ਸੰਤ ਨੂੰ ਮਿਲਣਾ ਤੇ ਦਲੀਪ ਕੁਮਾਰ ਹੋਣਾਂ ਦੀ ਭੈਣ ਦੀ ਹਾਲਤ ਦਾ ਠੀਕ ਹੋ ਜਾਣਾ, ਇਹਨਾਂ ਦੋਨੇ ਗੱਲਾਂ ਦੇ ਵਿੱਚ ਕੋਈ ਲਿੰਕ ਹੈ ਜਾਂ ਨਹੀਂ, ਇਹ ਹਰੇਕ ਦੇ ਨਿੱਜੀ ਵਿਚਾਰ ਹੋ ਸਕਦੇ ਆ। ਪਰ ਕਮ ਸੇ ਕਮ ਦਲੀਪ ਕੁਮਾਰ ਤੇ ਸਪੈਸ਼ਲੀ ਉਹਦੇ ਆਪਣੇ ਮਦਰ, ਇਹਨਾਂ ਦੋਨਾਂ ਦੇ ਲਈ ਇਸ ਬਹੁਤ ਪਹੁੰਚੇ ਹੋਏ ਸੂਫੀ ਸੰਤ ਨੂੰ ਮਿਲਣਾ ਉਹਨਾਂ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਦਿੰਦਾ ਤੇ ਹੁਣ ਤੋਂ ਇਹ ਦੋਨੇ ਜਾਣੇ ਤੇ ਨਾਲ ਹੀ ਉਹਨਾਂ ਦੀ ਭੈਣ ਇਸ ਸੂਫੀ ਸੰਤ ਦੀ ਪੂਰੀ ਤਰ੍ਹਾਂ ਦੇ ਨਾਲ ਮੁਰੀਦ ਹੋ ਜਾਂਦੇ ਆ। ਤੇ a.r rahman ਹੋਣੀਂ ਹੁਣ ਇਸੇ ਸੂਫੀ ਸੰਤ ਦੀ ਦਰਗਾਹ ਦੇ ਉੱਪਰ ਲਗਾਤਾਰ ਆਪਣੇ ਮਿਊਜ਼ਿਕ ਨੂੰ ਪੇਸ਼ ਕਰਦੇ ਆ, ਲੋਕਾਂ ਨੂੰ ਸੁਣਾਉਣਾ ਸ਼ੁਰੂ ਕਰਦੇ ਆ। ਤੇ ਇਸੇ ਹੀ ਪਹੁੰਚੇ ਹੋਏ ਫਕੀਰ ਦੇ ਪ੍ਰਭਾਵ ਦੇ ਥੱਲੇ ਆ ਕੇ ਦਲੀਪ ਕੁਮਾਰ, ਇੱਕ ਉਹ ਲੜਕਾ ਜਿਹਦਾ ਜਨਮ ਹਿੰਦੂ ਧਰਮ ਦੇ ਵਿੱਚ ਹੁੰਦਾ, ਇੱਕ ਹਿੰਦੂ ਪਰਿਵਾਰ ਦੇ ਵਿੱਚ ਹੁੰਦਾ, ਉਸ ਤੋਂ ਬਾਅਦ ਮੁਸਲਿਮ ਧਰਮ ਨੂੰ ਅਪਣਾ ਲੈਂਦਾ, ਪਰ ਨਾਮ ਹਾਲੇ ਤੱਕ ਵੀ ਉਹੀ ਪੁਰਾਣਾ ਦਲੀਪ ਕੁਮਾਰ ਚੱਲ ਰਿਹਾ ਵਾ।
ਤੇ ਇਸ ਤੋਂ ਬਾਅਦ ਏ.ਆਰ.ਰਹਿਮਾਨ ਆਪਣੇ ਆਪ ਨੂੰ ਪੂਰੀ ਤਰ੍ਹਾਂ ਦੇ ਨਾਲ ਸੰਗੀਤ ਦੇ ਵਿੱਚ ਡੋਬ ਲੈਂਦੇ ਆ, ਆਪਣਾ ਇੱਕ ਸਟੂਡੀਓ ਬਣਾਉਂਦੇ ਆ ਜਿੱਥੇ ਉਹ ਅਲੱਗ-ਅਲੱਗ ਤਰ੍ਹਾਂ ਦਾ ਮਿਊਜ਼ਿਕ ਕੰਪੋਜ਼ ਕਰਦੇ ਆ। ਹੁਣ ਸਾਲ ਆਉਂਦਾ ਉੱਨੀ ਸੌ ਪਚਾਨਵੇਂ ਦਾ। ਦੱਖਣੀ ਫਿਲਮਾਂ ਦੇ ਇੱਕ ਬਹੁਤ ਹੀ ਉੱਘੇ ਡਾਇਰੈਕਟਰ ਮਣੀ ਰਤਨਮ ਆਪਣੀ ਇੱਕ ਫਿਲਮ ਬਣਾ ਰਹੇ ਹੁੰਦੇ ਆ, ਜਿਸ ਫਿਲਮ ਦਾ ਨਾਮ ਹੁੰਦਾ ਰੋਜ਼ਾ। ਰੋਜ਼ਾ ਫਿਲਮ ਦੇ ਲਈ ਐਕਚੁਅਲੀ ਉਹਨਾਂ ਨੇ ਕਿਸੇ ਮਿਊਜ਼ਿਕ ਡਾਇਰੈਕਟਰ ਦੇ ਨਾਲ ਗੱਲ ਕਰਕੇ ਰੱਖੀ ਹੋਈ ਸੀ, ਉਹਨਾਂ ਨੂੰ ਸਾਈਨ ਉਹ ਕਰ ਚੁੱਕੇ ਸੀ, ਪਰ ਕਿਸੇ ਕਾਰਨ ਦੇ ਕਰਕੇ ਇਸ ਮਿਊਜ਼ਿਕ ਡਾਇਰੈਕਟਰ ਦੇ ਨਾਲ ਮਣੀ ਰਤਨਮ ਹੋਣਾਂ ਦੀ ਕੋਈ ਅਣਬਣ ਹੋ ਜਾਂਦੀ ਆ ਤੇ ਮਣੀ ਰਤਨਮ ਚੱਲ ਪੈਂਦੇ ਆ ਆਪਣੀ ਰੋਜ਼ਾ ਨਾਮ ਦੀ ਫਿਲਮ ਦੇ ਲਈ ਇੱਕ ਨਵੇਂ ਮਿਊਜ਼ਿਕ ਡਾਇਰੈਕਟਰ ਨੂੰ ਲੱਭਣ। ਤੇ ਇਹ ਉਹੀ ਟਾਈਮ ਸੀ ਜਦੋਂ ਏ.ਆਰ.ਰਹਿਮਾਨ ਆਪਣੇ ਸਟੂਡੀਓ ਦੇ ਵਿੱਚ ਬੈਠ ਕੇ ਅਲੱਗ-ਅਲੱਗ ਤਰ੍ਹਾਂ ਦਾ ਮਿਊਜ਼ਿਕ ਕੰਪੋਜ਼ ਕਰ ਰਹੇ ਸੀ। ਮਣੀ ਰਤਨਮ ਨੂੰ ਕਿਸੇ ਇਨਸਾਨ ਦੇ ਦੁਆਰਾ ਇਸ ਅਠਾਈ ਸਾਲ ਦੇ ਲੜਕੇ ਦੇ ਬਾਰੇ ਦੇ ਵਿੱਚ ਤੇ ਉਹਦੇ ਕੰਮ ਦੇ ਬਾਰੇ 'ਚ ਦੱਸਿਆ ਜਾਂਦਾ। ਮਣੀ ਰਤਨਮ ਸਪੈਸ਼ਲੀ ਇਸ ਨੌਜਵਾਨ ਲੜਕੇ ਨੂੰ ਮਿਲਣ ਦੇ ਲਈ ਉਹਦੇ ਸਟੂਡੀਓ ਵਿੱਚ ਜਾਂਦੇ ਆ ਤੇ ਇੱਥੋਂ ਕਹਾਣੀ ਸ਼ੁਰੂ ਹੁੰਦੀ ਆ ਰੋਜ਼ਾ ਫਿਲਮ ਦੇ ਉਸ ਲੈਜੈਂਡਰੀ ਮਿਊਜ਼ਿਕ ਦੀ ਤੇ ਇੱਕ ਇਸ ਤਰ੍ਹਾਂ ਦੀ ਦੋ ਦਿੱਗਜਾਂ ਦੀ ਪਾਰਟਨਰਸ਼ਿਪ ਦੀ। ਮਣੀ ਰਤਨਮ ਏ.ਆਰ.ਰਹਿਮਾਨ ਹੋਣਾਂ ਨੂੰ ਮਿਲਣ ਸਾਰ ਹੀ ਸਮਝ ਜਾਂਦੇ ਆ ਕਿ ਉਹਨਾਂ ਦੀ ਜਿਹੜੀ ਮਿਊਜ਼ਿਕ ਡਾਇਰੈਕਟਰ ਦੀ ਖੋਜ ਹੈਗੀ ਆ, ਉਹ ਇਸੇ ਥਾਂ ਦੇ ਉੱਪਰ ਆ ਕੇ ਖਤਮ ਹੋ ਗਈ। ਸਿਰਫ ਪੱਚੀ ਹਜ਼ਾਰ ਰੁਪਈਏ ਦੇ ਵਿੱਚ ਦਿਲੀਪ ਕੁਮਾਰ ਹੋਣੀ, ਜਿਹੜੇ ਕਿ ਬਾਅਦ ਦੇ ਵਿੱਚ ਜਾ ਕੇ ਏ.ਆਰ.ਰਹਿਮਾਨ ਬਣਦੇ ਆ, ਰੋਜ਼ਾ ਫਿਲਮ ਦੇ ਲਈ ਮਿਊਜ਼ਿਕ ਦੇਣਾ ਮੰਨ ਜਾਂਦੇ ਆ। ਦਿਲੀਪ ਕੁਮਾਰ ਹੋਣਾਂ ਦੀ ਇਹ ਪਹਿਲੀ ਫਿਲਮ ਹੁੰਦੀ ਆ ਤੇ ਇਸ ਪਹਿਲੀ ਫਿਲਮ ਦੇ ਵਿੱਚ ਦਿੱਤੇ ਹੋਏ ਮਿਊਜ਼ਿਕ ਦੇ ਵਿੱਚ ਹੀ ਉਹਨਾਂ ਨੂੰ ਫਿਲਮ ਫੇਅਰ ਅਵਾਰਡ ਮਿਲ ਜਾਂਦਾ। ਪਰ ਜਦੋਂ ਹਾਲੇ ਮਣੀ ਰਤਨਮ ਤੇ ਦਿਲੀਪ ਕੁਮਾਰ ਆਪਸ ਦੇ ਵਿੱਚ ਗੱਲ ਕਰ ਰਹੇ ਹੁੰਦੇ ਆ, ਤਾਂ ਇਹੀ ਉਹ ਟਾਈਮ ਹੁੰਦਾ ਜਦੋਂ ਫਾਈਨਲੀ ਆ ਕੇ ਦਿਲੀਪ ਕੁਮਾਰ ਹੋਣੀ, ਜੋ ਕਿ ਆਪਣਾ ਧਰਮ ਆਲਰੇਡੀ ਹਿੰਦੂ ਧਰਮ ਤੋਂ ਮੁਸਲਮਾਨ ਧਰਮ ਕਰ ਚੁੱਕੇ ਸੀ, ਹੁਣ ਆਪਣੇ ਨਾਮ ਨੂੰ ਵੀ ਚੇਂਜ ਕਰਨ ਬਾਰੇ ਸੀਰੀਅਸਲੀ ਸੋਚਣਾ ਸ਼ੁਰੂ ਕਰਦੇ ਆ। ਤੇ ਇੱਕ ਦਿਨ ਜਦੋਂ ਉਹ ਪਵਿੱਤਰ ਕੁਰਾਨ ਨੂੰ ਪੜ੍ਹ ਰਹੇ ਹੁੰਦੇ ਆ, ਤਾਂ ਜੋ ਸਭ ਤੋਂ ਪਹਿਲਾ ਅੱਖਰ ਉਹਨਾਂ ਦੇ ਦਿਮਾਗ ਦੇ ਵਿੱਚ ਆਉਂਦਾ ਜਾਂ ਉਹ ਜਿਹੜਾ ਕਿਸੇ ਖਾਸ ਪੰਨੇ ਦੇ ਉੱਪਰ ਪੜ੍ਹਦੇ ਆ, ਉਹ ਹੁੰਦਾ ਰਹਿਮਾਨ। ਤਾਂ ਉਸੇ ਟਾਈਮ ਦਲੀਪ ਕੁਮਾਰ ਹੋਣਾਂ ਨੇ ਸੋਚ ਲਿਆ ਕਿ ਮੇਰਾ ਨਾਮ ਹੋਊਗਾ ਰਹਿਮਾਨ। ਪਰ ਮਣੀ ਰਤਨਮ ਹੋਣੀ ਇਸ ਚੀਜ਼ ਦੇ ਉੱਪਰ ਖੁਸ਼ ਨਹੀਂ ਹੁੰਦੇ। ਉਹਨਾਂ ਦੇ ਲਈ ਸਿਰਫ ਇੱਕ ਰਹਿਮਾਨ ਸ਼ਬਦ ਕਾਫੀ ਨਹੀਂ ਹੈ, ਦਲੀਪ ਕੁਮਾਰ ਹੋਣਾਂ ਨੂੰ ਇਸ ਨਾਮ ਦੇ ਅੱਗੇ ਕੋਈ ਹੋਰ ਅੱਖਰ ਜੋੜਨੇ ਪੈਣਗੇ। ਤੇ ਇੱਥੇ ਦਿਲੀਪ ਕੁਮਾਰ ਹੋਣਾਂ ਦੇ ਮਾਂ ਇੱਕ ਖਾਸ ਰੋਲ ਨਿਭਾਉਂਦੇ ਆ। ਉਹਨਾਂ ਦੀ ਖੁਆਹਿਸ਼ ਇਹ ਹੈਗੀ ਆ ਕਿ ਦਿਲੀਪ ਕੁਮਾਰ ਹੋਣਾਂ ਦੇ ਨਾਮ ਦੇ ਨਾਲ ਅੱਲਾ ਦਾ ਨਾਮ ਜ਼ਰੂਰ ਲੱਗੇ। ਤਾਂ ਫਾਈਨਲੀ ਜਿਹੜਾ ਨਾਮ ਫਾਈਨਲ ਕੀਤਾ ਜਾਂਦਾ, ਉਹ ਹੁੰਦਾ ਅੱਲਾ ਰੱਖਾ ਰਹਿਮਾਨ, ਮਤਲਬ ਕਿ ਏ.ਆਰ.ਰਹਿਮਾਨ, ਜਿਹੜਾ ਨਾਮ ਅੱਜ ਸਿਰਫ ਇੰਡੀਆ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਪਪੂਲਰ ਹੋ ਚੁੱਕਿਆ ਵਾ।
ਤੇ ਜਿਸ ਟਾਈਮ ਮੈਂ ਇਹ ਵੀਡੀਓ ਬਣਾ ਰਿਹਾ, ਉਸ ਟਾਈਮ ਤੱਕ ਅੱਲਾ ਰੱਖਾ ਰਹਿਮਾਨ ਦੋ ਆਸਕਰ ਅਵਾਰਡ, ਦੋ ਗ੍ਰੈਮੀ ਅਵਾਰਡ, ਇੱਕ ਗੋਲਡਨ ਗਲੋਬ, ਪੰਦਰਾਂ ਫਿਲਮ ਫੇਅਰ ਅਵਾਰਡ ਤੇ ਸੱਤ ਸਾਊਥ ਫਿਲਮ ਫੇਅਰ ਅਵਾਰਡ ਜਿੱਤ ਚੁੱਕੇ ਨੇ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਉਹਨਾਂ ਦੀ ਨਿੱਜੀ ਜ਼ਿੰਦਗੀ ਦੀ, ਉਹਨਾਂ ਦੀ ਵਿਆਹੁਤਾ ਜ਼ਿੰਦਗੀ ਦੀ। ਇੱਕ ਅਜੀਬ ਇਨਸੀਡੈਂਟ ਜਿਹਦੇ ਨਾਲ ਉਹਨਾਂ ਨੂੰ ਆਪਣੀ ਜੀਵਨ ਸਾਥਣ ਸਾਇਰਾ ਬਾਨੋ ਹੋਣੀ ਮਿਲਦੇ ਆ ਤੇ ਫਾਈਨਲੀ ਪੂਰੇ ਤੀਹ ਸਾਲ ਤੋਂ ਬਾਅਦ ਇਹ ਵਿਆਹ ਟੁੱਟ ਜਾਂਦਾ ਵਾ। ਏ ਆਰ ਰਹਿਮਾਨ ਹੋਣਾ ਦੇ ਜਿਹੜੇ ਮਦਰ ਨੇ ਕਰੀਮਾ ਬੇਗਮ, ਅੱਜ ਤੋਂ ਤਕਰੀਬਨ ਤੀਹ ਸਾਲ ਪਹਿਲਾਂ ਇੱਕ ਮਸਜਿਦ ਦੇ ਵਿੱਚ ਇੱਕ ਲੜਕੀ ਨੂੰ ਦੇਖਦੇ ਆ ਤੇ ਉਸੇ ਟਾਈਮ ਹੀ ਉਹਦੇ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੁੰਦੇ ਆ ਕਿ ਉਸੇ ਟਾਈਮ ਹੀ ਇਸ ਲੜਕੀ ਨੂੰ ਆਪਣਾ ਨੂੰਹ ਬਣਾਉਣ ਦੀ ਖਾਹਿਸ਼ ਉਹਨਾਂ ਦੇ ਮਨ ਦੇ ਵਿੱਚ ਉੱਠ ਜਾਂਦੀ ਆ ਤੇ ਇਸ ਲੜਕੀ ਦਾ ਨਾਮ ਹੁੰਦਾ ਮਿਹਰ ਬਾਨੋ। ਕਰੀਮਾ ਬੇਗਮ ਆਪਣੇ ਬੇਟੇ ਏ ਆਰ ਰਹਿਮਾਨ ਦਾ ਰਿਸ਼ਤਾ ਲੈ ਕੇ ਮਿਹਰ ਬਾਨੋ ਦੇ ਘਰੇ ਪਹੁੰਚਦੇ ਆ, ਪਰ ਜਦੋਂ ਉੱਥੇ ਇਹਨਾਂ ਦੇ ਫਾਦਰ ਦੇ ਨਾਲ ਗੱਲ ਕੀਤੀ ਜਾਂਦੀ ਆ ਤਾਂ ਉਹਨਾਂ ਦੇ ਫਾਦਰ ਦੀ ਇੱਕ ਸ਼ਰਤ ਸਿੱਧੀ ਆ। ਮਿਹਰ ਤੋਂ ਪਹਿਲਾਂ ਉਹਨਾਂ ਦੀ ਇੱਕ ਹੋਰ ਬੇਟੀ ਆ ਜਿਹੜੀ ਮਿਹਰ ਤੋਂ ਵੱਡੀ ਆ, ਉਹਦਾ ਨਾਮ ਹੈਗਾ ਸਾਇਰਾ। ਤੇ ਸਾਇਰਾ ਤੇ ਮਿਹਰ ਦੇ ਫਾਦਰ ਦੇ ਅਕੋਰਡਿੰਗ ਸਭ ਤੋਂ ਪਹਿਲਾ ਵਿਆਹ ਸਾਇਰਾ ਦਾ ਹੋਊਗਾ, ਉਸ ਤੋਂ ਬਾਅਦ ਹੀ ਮਿਹਰ ਦੇ ਬਾਰੇ 'ਚ ਸੋਚਿਆ ਜਾਊਗਾ। ਤਾਂ ਫਾਈਨਲੀ ਇਸ ਤਰ੍ਹਾਂ ਦੇ ਨਾਲ ਏ ਆਰ ਰਹਿਮਾਨ ਹੋਣਾ ਦਾ ਜਿਹੜਾ ਵਿਆਹ ਹੁੰਦਾ ਜਾਂ ਕਹਿ ਲਓ ਨਿਕਾਹ ਹੁੰਦਾ, ਉਹ ਸਾਇਰਾ ਬਾਨੋ ਹੋਣਾ ਦੇ ਨਾਲ ਹੋਣਾ ਤੈਅ ਹੋ ਜਾਂਦਾ। ਅਗਲੇ ਤੀਹ ਸਾਲ ਤੱਕ ਇਹ ਵਿਆਹ ਚੱਲਦਾ ਵਾ ਤੇ ਇਸ ਵਿਆਹ ਤੋਂ ਇਸ ਜੋੜੇ ਦੇ ਤਿੰਨ ਸੰਤਾਨਾਂ ਹੁੰਦੀਆਂ ਨੇ, ਖਤੀਜਾ, ਅਮੀਨ ਤੇ ਰਾਹੀਮਾ। ਪਰ ਫਾਈਨਲੀ ਪੂਰੇ ਉਨੱਤੀ ਜਾਂ ਕਹਿ ਲਓ ਤੀਹ ਸਾਲ ਦੇ ਬਾਅਦ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇੰਟਰਨੈਟ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਇਸ ਤਰ੍ਹਾਂ ਦੀਆਂ ਅਫਵਾਹਾਂ ਆਉਣੀਆਂ ਸ਼ੁਰੂ ਹੁੰਦੀਆਂ ਕਿ ਇਹ ਜੋੜਾ ਇੱਕ ਦੂਸਰੇ ਤੋਂ ਅਲੱਗ ਹੋ ਰਿਹਾ ਵਾ। ਤੇ ਸਾਇਰਾ ਬਾਨੋ ਇੱਕ ਵਾਰ ਇੱਕ ਇੰਟਰਵਿਊ ਦੇ ਵਿੱਚ ਵੀ ਇਹ ਕਹਿੰਦੇ ਆ ਕਿ ਪਿਛਲੇ ਬਹੁਤ ਸਾਲਾਂ ਤੋਂ ਮੈਂ ਇਸ ਵਿਆਹ ਤੋਂ ਬਿਲਕੁਲ ਨਾ ਖੁਸ਼ ਚੱਲ ਰਹੀ ਹਾਂ ਤੇ ਹੁਣ ਫਾਈਨਲੀ ਟਾਈਮ ਆ ਚੁੱਕਿਆ ਵਾ ਆਪਣੇ ਆਪ ਨੂੰ ਇਸ ਬੰਧਨ ਤੋਂ ਆਜ਼ਾਦ ਕਰਨ ਦਾ। ਬਹੁਤ ਸਾਰੇ ਪੱਤਰਕਾਰਾਂ ਦੇ ਅਕੋਰਡਿੰਗ ਏ ਆਰ ਰਹਿਮਾਨ ਤੇ ਸਾਇਰਾ ਬਾਨੋ ਦਾ ਜਿਹੜਾ ਤਲਾਕ ਹੋਊਗਾ, ਉਹ ਐਂਟਰਟੇਨਮੈਂਟ ਇੰਡਸਟਰੀ ਦਾ ਸਭ ਤੋਂ ਜ਼ਿਆਦਾ ਮਹਿੰਗਾ ਤਲਾਕ ਹੋ ਸਕਦਾ ਵਾ। ਹੁਣ ਇਹਦਾ ਕਾਰਨ ਇਹ ਆ ਏ ਆਰ ਰਹਿਮਾਨ ਹੋਣਾ ਦੀ ਅਥਾਹ ਦੌਲਤ। ਏ ਆਰ ਰਹਿਮਾਨ ਹੋਣੀ ਟੋਟਲ ਸਤਾਰਾਂ ਸੌ ਕਰੋੜ ਤੋਂ ਵੀ ਜ਼ਿਆਦਾ ਦੀ ਪ੍ਰਾਪਰਟੀ ਦੇ ਮਾਲਕ ਨੇ ਤੇ ਈਵਨ ਉਹਨਾਂ ਦੀਆਂ ਦੁਬਈ ਦੇ ਵਿੱਚ ਤੇ ਲਾਸ ਐਂਜਲਸ ਦੇ ਵਿੱਚ ਕਾਫੀ ਸਾਰੀਆਂ ਪ੍ਰਾਪਰਟੀਆਂ ਨੇ, ਬਹੁਤ ਸਾਰੀਆਂ ਲਗਜ਼ਰੀ ਕਾਰਸ ਏ ਆਰ ਰਹਿਮਾਨ ਹੋਣਾ ਦੇ ਕੋਲੇ ਮੌਜੂਦ ਨੇ। ਤਾਂ ਇਹ ਸੀਗੀ ਜੀ ਕਹਾਣੀ ਸਾਲ ਉੱਨੀ ਸੌ ਸਤਾਹਠ ਦੇ ਵਿੱਚ ਇੱਕ ਗਰੀਬ ਘਰ ਦੇ ਵਿੱਚ ਪੈਦਾ ਹੋਏ ਦਲੀਪ ਕੁਮਾਰ ਨਾਮ ਦੇ ਲੜਕੇ ਦੀ, ਪਰ ਜਿਹੜਾ ਅੱਜ ਅਠਵੰਜਾ ਸਾਲ ਤੋਂ ਬਾਅਦ ਇੱਕ ਸਧਾਰਨ ਗਰੀਬ ਲੜਕੇ ਤੋਂ ਇੱਕ ਬਹੁਤ ਹੀ ਜ਼ਿਆਦਾ ਅਮੀਰ ਵਿਅਕਤੀ, ਨਾਲ ਦੀ ਨਾਲ ਹੀ ਇੱਕ ਲਿਵਿੰਗ ਲੈਜੈਂਡ ਬਣ ਚੁੱਕਿਆ ਵਾ। ਦਲੀਪ ਕੁਮਾਰ ਦੇ ਨਾਮ ਦੇ ਨਾਲ ਪੈਦਾ ਹੋਇਆ ਇਹ ਲੜਕਾ ਅੱਜ ਪੂਰੀ ਦੁਨੀਆ ਦੇ ਵਿੱਚ ਏ ਆਰ ਰਹਿਮਾਨ ਨਾਮ ਦੇ ਨਾਲ ਜਾਣਿਆ ਜਾਂਦਾ। ਤਾਂ ਇਹ ਸੀਗੀ ਜੀ ਕਹਾਣੀ ਦਲੀਪ ਕੁਮਾਰ ਹੋਣਾ ਦੇ ਏ ਆਰ ਰਹਿਮਾਨ ਬਣਨ ਤੱਕ ਦੀ, ਤੇ ਮੈਨੂੰ ਉਮੀਦ ਆ ਕਿ ਇਸ ਵੀਡੀਓ ਤੋਂ ਤੁਹਾਡੀ ਜਾਣਕਾਰੀ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਵਾਧਾ ਜ਼ਰੂਰ ਹੋਇਆ ਹੋਊਗਾ। ਤੇ ਇਹ ਵੀਡੀਓ ਹੁਣ ਇੱਥੇ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕੁਛ ਟਾਈਮ ਤੋਂ ਬਾਅਦ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।